ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਗੁੰਡਾ ਕਰਦੇ ਮੁਰਦਾਬਾਦ ਗੁੰਡਾ ਕਰਦੇ ਬਾਦ ਮੁਰਦਾਬਾਦ ਕਿਸ ਤਰ੍ਹਾਂ ਦੀ ਮਤ ਕਰ ਲਈ ਪੁਲਿਸ ਮੁਰਦਾਬਾਦ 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੁਲਿਸ ਪ੍ਰਸ਼ਾਸਨ ਹਾਏ ਹਾਏ ਏ ਜੀ ਆਪਣੇ ਨਕਲ ਮਹਾਜਨ ਜੋ ਸਾਡਾ ਪਰਿਵਾਰਿਕ ਮੈਂਬਰ ਆ ਤੇ ਸਾਡੇ ਯੂਥ ਕਾਂਗਰਸ ਦਾ ਆਪਣੇ ਹਲਕੇ ਦਾ ਪ੍ਰਧਾਨ ਆ ਮਦਰ ਇਹਨਾਂ ਦੇ ਦੋ ਵਾਰ ਦੇ ਨਗਰ ਕੌਂਸਲ ਦੇ ਸਾਡੇ ਕਾਉਂਸਲਰ ਨੇ ਸੋ ਰਾਤ ਕਰੀਬ 2:00 ਵਜੇ ਦੇ ਕਰੀਬ ਜਿਹੜਾ ਵਾ ਸਾਡੇ ਸਾਡੇ ਕਦਾ 1:10 ਵਜੇ ਦੇ ਕਰੀਬ ਕੁਝ ਦੋ ਨੌਜਵਾਨ ਜਿਹੜੇ ਆ ਉਹ ਐਕਟਿਵ ਆ ਤੇ ਆਏ ਆ ਸੀਸੀਟੀਵੀ ਦੇ ਵਿੱਚ ਕੈਦ ਨੇ ਤੇ ਉਹਨਾਂ ਨੇ ਆਣ ਕੇ ਬਾਹਰ ਫਾਇਰਿੰਗ ਕੀਤੀ ਆ ਤੇ ਇਹਨਾਂ ਦੀ ਮਦਰ ਨੇ ਕਿਹਾ ਵੀ ਬਾਹਰ ਖਰੇ ਕੋਈ ਗੋਲੀ ਚੱਲੀ ਆ ਇਹਨਾਂ ਨੇ ਕਿਹਾ ਨਹੀਂ ਸ਼ਾਇਦ ਕੋਈ ਪਟਾਕੇ ਪਟੂਕੇ ਚਲਾਏ ਹੋਣਗੇ ਕਿਸੇ ਨੇ ਕੋਈ ਦੇ ਫੰਕਸ਼ਨ ਹੋਣਾ ਤੇ ਇਹ ਮਾਰਨਿੰਗ ਇਹਨਾਂ ਦੇ ਸਫਾਈ ਕਰਨ ਵਾਲਾ ਆਇਆ ਘਰੇ ਉਹਨੇ ਆਣ ਕੇ ਦੱਸਿਆ ਕਿ ਬਾਹਰ ਆਪਣੇ ਗੋਲੀਆਂ ਪਈਆਂ ਦਰਵਾਜ਼ੇ 'ਚ ਤੇ ਖੋਲ ਪਏ ਆ ਸੋ ਇਹਦਾ ਮੈਨੂੰ ਕਾਲ ਆਈ ਆ ਭਾਜੀ ਰਾਤ ਦੀ ਕੋਈ ਗੋਲੀਆਂ ਚਲਾ ਗਿਆ ਤੇ ਰਾਤ ਨੂੰ ਇਹਨੂੰ ਜਦੋਂ ਗੋਲੀਆਂ ਚੱਲਣ ਤੋਂ ਬਾਅਦ ਇਹਨੂੰ ਬਾਹਰ ਦੇ ਨੰਬਰ ਤੋਂ ਕਾਲ ਵੀ ਆਈ ਆ ਜੋ ਇਹਨੇ ਸੌਂ ਗਿਆ ਸੀ ਇਹਨੇ ਰਿਸੀਵ ਨਹੀਂ ਕੀਤੀ ਸੋ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਕਿ 8 ਵਜੇ ਮੇਰੀ ਡੀਐਸਪੀ ਸਿਟੀ ਤੇ ਐਸਐਚਓ ਸਿਟੀ ਨਾਲ ਗੱਲ ਹੋਈ ਆ ਤੇ 9:00 ਅੱਜ ਗਿਆ ਤੇ ਥਾਣਾ ਮੇਰਾ ਖਿਆਲ ਹੈ ਇਥੋਂ 2 ਮਿੰਟ ਦਾ ਰਸਤਾ ਵਾ ਸਿਟੀ ਦਾ ਅਜੇ ਤੱਕ ਕੋਈ ਪੁਲਿਸ ਕਰਮਚਾਰੀ ਜਿਹੜਾ ਇੱਥੇ ਨਹੀਂ ਪਹੁੰਚਣਾ ਉਹਨਾਂ ਨੇ ਸਮਝਿਆ ਵੀ ਅਸੀਂ ਪਹੁੰਚੀਏ ਉੱਥੇ ਦੇਖੀਏ ਘਟਨਾ ਕਰਨਾ ਚਾਹੀਦਾ ਹੋ ਗਿਆ ਬੀਤੀ ਨੂੰ ਘਟਨਾ ਤੇ ਰਾਤ ਦੀ ਆ ਮਾਰਨਿੰਗ ਪਤਾ ਲੱਗਾ ਜਦੋਂ ਸਪਾਈਸੇਵਕ ਆਇਆ ਸੋ ਇਸ ਤੋਂ ਪਹਿਲਾਂ ਵੀ ਜਿਹੜਾ ਨਕੁਲ ਮਹਾਜਨ ਤੇ ਮੇਰੇ ਵੱਲੋਂ ਪਹਿਲਾਂ ਵੀ ਵੱਖ-ਵੱਖ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਕਿ ਦਰਖਾਸਤਾਂ ਦਿੱਤੀਆਂ ਪਿੱਛੇ ਜੇ ਇਹਦੀ ਦੁਕਾਨ ਤੇ ਕੁਝ ਨੌਜਵਾਨ ਜਿਹੜੇ ਜਿਨ੍ਹਾਂ ਨੇ ਲਗਭਗ ਪਤਾ ਹੀ ਹੈ ਕਿੰਨਾ ਨੇ ਕੀਤਾ ਤੇ ਜਦੋਂ ਐਪਲੀਕੇਸ਼ਨ ਦਿੱਤੀ ਐਸਐਚਓ ਸਿਟੀ ਨੂੰ ਇੱਥੇ ਗੁਰਮੀਤ ਸਿੰਘ ਨੂੰ ਤੇ ਨਾਲ ਵੀਡੀਓ ਲਾ ਕੇ ਦਿੱਤੀ ਕੋਈ ਅਨੇ ਕੋਈ ਕਾਰਵਾਈ ਨਹੀਂ ਕੀਤੀ ਉੱਤੇ ਕੋਈ ਸ਼ਹਿਰ ਦੀ ਹੈ ਕਿ ਬਾਹਰ ਦੀ ਚਲੋ ਉਹ ਲੱਗ ਜੂ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੇ ਉਸ ਤੋਂ ਬਾਅਦ ਅਸੀਂ ਕਰਾਂਗੇ ਆਪਣੇ ਪ੍ਰੈਸ ਕਾਨਫਰੰਸ ਕਰਾਂਗੇ ਪੁਲਿਸ ਦੇ ਖਿਲਾਫ ਵੀ ਤੇ ਉਹਨਾਂ ਨੇ ਕਿਉਂਕਿ ਜੇ ਐਮਐਲਏ ਦੀ ਇਨਕੁਆਰੀ ਹੁੰਦੀ ਆ ਤੇ ਐਮਐਲਏ ਦੀ ਐਲਓਸੀ ਜਾਰੀ ਕੀਤੀ ਜਾਂਦੀ ਆ ਕਿ ਉਹ ਬਾਹਰ ਨਾ ਜਾ ਸਕੇ ਤੇ ਜਿਹੜੀ ਇੱਥੋਂ ਦੀ ਪੁਲਿਸ ਆ ਉਹਨਾਂ ਦੀ ਸ਼ਾਇਤ ਇਹ ਜਿੰਨਿਆਂ ਜਿੰਨਿਆਂ ਨੇ ਸਾਨੂੰ ਥ੍ਰੈਟ ਕੀਤਾ ਸੀ ਪਹਿਲਾਂ ਆਲਰੇਡੀ ਉਹ ਸਾਰੇ ਹੀ ਬੰਦੇ ਇਹਨਾਂ ਨੇ ਬਾਹਰ ਫੌਰਨ ਭੇਜ ਦਿੱਤੇ ਵਿਦਆਊਟ ਕੋਈ ਉਹਨਾਂ ਨੇ ਇਹਨੂੰ ਸੀ ਨਹੀਂ ਲਈ ਕੋਈ ਮੇਰਾ ਖਿਆਲ ਪੀਓ ਦੀ ਕਾਰਵਾਈ ਚਲਾਉਣੀ ਵੀ ਨਹੀਂ ਇਹਨਾਂ ਨੇ ਸੰਭਵ ਸੰਜੀ ਉਹਨਾਂ ਦੇ ਸੋ ਜਿਹੜੀ ਅੱਜ ਦੀ ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ ਉਹਦਾ ਤੇ ਬੇੜਾ ਹੀ ਗਰਕ ਹੋ ਗਿਆ ਸੋ ਪੁਲਿਸ ਤੋਂ ਤੇ ਕੋਈ ਆਸ ਨਹੀਂ ਹੈ ਕਿੰਨੇ ਫਾਇਰ ਮੰ ਦੇਖਦੇ ਆ ਕਿ ਬਹੁਤ ਜ਼ਿਆਦਾ ਖੋਲ ਪਏ ਆ ਕਿੰਨੇ ਤਿੰਨ ਖੋਲ ਤਿੰਨ ਖੋਲ ਉਹ ਪਏ ਨੇ ਦੋ ਆ ਜਦੋਂ ਚਲਾਉਂਦੇ ਆ ਦੋ ਆਪਣੇ ਜਿੰਦਾ ਕਾਰਤੂਸ ਨੇ ਤੇ ਇੱਕ ਇੱਕ ਗੇਟ ਤੇ ਲੱਗਾ ਉਹ ਪਿੱਛੇ ਅੰਦਰ ਅੰਦਰ ਜਾ ਕੇ ਇੱਕ ਲੱਗਾ ਉੱਪਰ ਲੱਗਾ ਦੋ ਜਿਹੜਾ ਇਹ ਗੋਲੀਆਂ ਚਲਾਈਆਂ ਲੱਗਦਾ ਕਿ ਇਹ ਮਾਰ ਨਹੀਂ ਹੈ ਯਾਰ ਜਦੋਂ ਗੋਲੀ ਚਲਦੀ ਆ ਉਦੋਂ ਕਿਸੇ ਨੇ ਥੋੜਾ ਵੇਖਣਾ ਅੱਗੇ ਕੌਣ ਆ ਕੌਣ ਨਹੀਂ ਸੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਦਾ ਪ੍ਰਸ਼ਾਸਨ ਦੀ ਫੇਲੀਅਰ ਹੈ ਭਗਵੰਤ ਮਾਨ ਸਰਕਾਰ ਦੀ ਫੇਲੀਅਰ ਰੋਜ਼ ਨਿਤ ਨਵੇਂ ਕਿਤੇ ਚੋਰੀਆਂ ਹੋ ਰਹੀਆਂ ਕਿਤੇ ਡਾਕੇ ਹੋ ਰਿਹਾ ਫਿਰ ਇਨਫੋਰਮ ਕਰ ਰਹੇ ਆ ਇਨਫੋਰਮ ਕਰ ਰਹੇ ਆ ਆਲਰੇਡੀ ਪੀ ਥ੍ਰੈਟ ਆ ਇਹਨੂੰ ਥ੍ਰੈਟ ਆ ਬਟ ਨਾ ਉਹਨਾਂ ਨੂੰ ਵੇਲ ਮਿਲੇ ਇਹਨਾਂ ਦੇ ਆਪਣੇ ਇਥੋਂ ਦੇ ਅਖੌਤੀ ਲੀਡਰਾਂ ਦੇ ਮਗਰੋਂ ਤੇ ਉਹ ਕਾਰਵਾਈ ਕਰਨ ਨਹੀਂ ਯੂਥ ਦੇ ਪ੍ਰਧਾਨਤ ਜਿੱਦਾਂ ਹੋਇਆ ਫਿਰ ਜੇ ਨਾ ਕੋਈ ਹੋਇਆ ਤੇ ਫਿਰ ਕਰੋਗੇ ਮੈਂ ਕਿਹਾ ਤੁਨ ਕੇ ਰੱਖ ਦਿਆਂਗੇ ਯਾਰਾਂ ਪ੍ਰਸ਼ਾਸਨ ਨੂੰ ਤੇ ਕਿਸ ਤਰ੍ਹਾਂ ਫਿਰ ਦੇਖ ਦਿਓ ਸਾਰੇ ਨੂੰ ਤੇ ਜਿੱਦਾਂ ਅਜੇ ਤੱਕ ਪੁਲਿਸ ਨਹੀਂ ਪਹੁੰਚੀ ਪੁਲਿਸ ਨੂੰ ਤੇ ਮੈਂ ਇਹਨਾਂ ਨੂੰ ਸਲਾਹ ਕਰ ਰਿਹਾ ਪੁਲਿਸ ਨੂੰ ਤੇ ਕਾਰਵਾਈ ਮੇਰੇ ਖਿਆਲ ਕੰਪਲੇਂਟ ਦੇਣ ਦੀ ਵੀ ਲੋੜ ਨਹੀਂ ਕੋਈ ਕਾਰਵਾਈ ਤੇ ਉਹਨਾਂ ਨੇ ਕਰਨੀ ਨੇ ਮੈਂ ਇਹਨਾਂ ਨੂੰ ਮੈਂ ਚਾਹੁੰਦਾ ਵੀ ਹਾਰ ਲਿਆ ਆ ਕੇ ਜਦੋਂ ਆਉਂਦੇ ਆ ਤਾਂ ਸਨਮਾਨ ਤੇ ਜ਼ਰੂਰ ਕਰਦੀਏ ਵੀ ਡੇਢ ਘੰਟੇ ਤੋਂ 2 ਘੰਟੇ ਦੀ ਵੇਟ ਕਰ ਰਹੇ ਆ ਸਨਮਾਨਤ ਕਰਨਾ ਚਾਹੀਦਾ ਇਹੋ ਜਿਹੀ ਪੁਲਿਸ ਅਫਸਰਾਂ ਨੂੰ ਆਉਂਦੇ ਆ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ ਵੈਲਕਮ ਕਰਦੇ ਜੀ ਆਇਆਂ ਨੂੰ ਕਰਦੇ ਉਹਨਾਂ ਦਾ ਵੀ ਐਮਐਲਏ ਸਾਹਿਬ ਦੇ ਧਿਆਨ ਚ ਐਮਐਲਏ ਸਾਹਿਬ ਦੇ ਧਿਆਨ ਚ ਲਿਆਂਦਾ ਐ एसएसपी ਸਾਹਿਬ ਨੂੰ ਵੀਡੀਓ CCTV ਤੋਂ ਲੈ ਕੇ ਉਹ ਪਾ ਦਿੱਤੀ ਐ ਤੇ ਐਸਐਸਪੀ ਸਾਹਿਬ ਮੇਰੇ ਖਿਆਲ ਵਿੱਚ ਵੀਸੀ ਚੱਲ ਰਹੀ ਐ ਉਹਨਾਂ ਦੇ ਧਿਆਨ ਚ ਲਿਆਉਂਦੇ ਆ ਕੋਈ ਥੱਲੇ ਵਾਲਿਆਂ ਦੇ ਧਿਆਨ ਚ ਲਿਆਉਂਦਾ ਕੋਈ ਫਾਇਦਾ ਨਹੀਂ ਨਾ ਇਹਨਾਂ ਨੇ ਕੁਝ ਕਰਨਾ ਐਪਲੀਕੇਸ਼ਨਾਂ ਲਈ ਜਾਂਦੇ ਨੇ ਉੱਥੇ ਦਫਤਰ ਦਾਖਲ ਕਰੀ ਜਾਂਦੇ ਨੇ ਕਾਨੂੰਨੀ ਵਿਵਸਥਾ ਨੂੰ ਕਿਦਾਂ ਦੇਖਦੇ ਹੋ ਪੰਜਾਬ ਤੇ ਪਹਿਲਾਂ ਅੰਮ੍ਰਿਤਸਰ ਤੇ ਹੁੰਗਰਦਾਸਪੁਰ ਸੈਣੀ ਸਾਹਿਬ ਤੁਸੀਂ ਦੱਸੋ ਕਿਦਾਂ ਦੇਖਦੇ ਹੋ ਰੋਜ਼ ਤੁਸੀਂ ਖਬਰਾਂ ਕਰਨ ਜਾਂਦੇ ਹੋ ਰੱਖ-ਵੱਖ ਸ਼ਹਿਰ ਦੇ ਵਿੱਚ ਖਬਰਾਂ ਕਰਨ ਜਾਂਦੇ ਹੋ ਕਦੀ ਥਾਣੇ ਸਿਟੀ ਦੇ ਬਾਹਰੋਂ ਕੋਈ ਦੁਕਾਨ ਲ ਕਦੀ ਕਿਸੇ ਦੀਆਂ ਚਾਨੀਆਂ ਲਾਥੀਆਂ ਸਨੇਚਿੰਗਾਂ ਹੋ ਰੀਆਂ ਤੁਸੀਂ ਦੱਸ ਦਿਓ ਵੀ ਕਾਨੂੰਨ ਵਿਵਸਥਾ ਦੇ ਕੀ ਹਾਲਾਤ ਆ ਆ ਘਰਾਂ ਦੇ ਵਿੱਚ ਘਰਿਆ ਤੇ ਆ ਸਾਹਮਣੇ ਆ ਦੱਸ ਰਹੇ ਆ ਗਵਾਂਡੀ ਕਹਿੰਦੇ ਆ 10:30 11 ਵਜੇ ਤੱਕ ਵੈਸੇ ਬਾਹਰ ਬੈਠ ਰਹੇ ਨੇ ਤੇ ਮੇਰਾ ਬੇਟਾ ਕਹਿ ਰਿਹਾ ਕੋਈ ਜਾਗੋ ਮੇਰੇ ਖਿਆਲ ਕੋਈ ਮਹੱਲੇ ਦੀ ਨਿਕਲ ਰਹੀ ਆ ਤੇ ਇਧਰ ਨੂੰ ਸ਼ਾਇਦ ਆਏ ਤੇ ਪਾਪਾ ਮੈਂ ਵੇਖਣੀ ਆ ਤੇ ਉਹਨਾਂ ਨੂੰ ਕੀ ਪਤਾ ਸੀ ਵੀ ਆ ਕੰਮ ਹੋਇਆ ਗੋਲੀਆਂ ਚਲਾ ਕੇ ਗਏ ਆ ਤੇ ਲੋ ਘਰ ਕਿੰਨੇ ਪਰਿਵਾਰਿਕ ਮੈਂਬਰ ਸੀ ਜਦੋਂ ਇਹ ਸਾਰੀ ਕਾਰਵਾਈ ਹੋਈ ਆ ਘਰ ਸਾਰੇ ਪਰਿਵਾਰਿਕ ਮੈਂਬਰ ਸੀ ਫਾਦਰ ਸੀ ਮਦਰ ਸੀ ਛੋਟੀ ਬੱਚੀ ਸੀ ਤੇ ਇੱਕ ਇਹ ਦੱਸੋ ਵੀ ਇਹ ਦੁਕਾਨਦਾਰ ਬੰਦੇ ਆ ਕੀ ਇਹ ਆਪਣੀ ਦੁਕਾਨਦਾਰੀ ਨਾ ਕਰਨ ਸਾਰਾ ਦਿਨ ਇਹਨਾਂ ਨੇ ਦੁਕਾਨ ਤੇ ਬੈਠਣਾ ਓਪਨ ਓਪਨ ਸ਼ਟਰਾ ਜਦੋਂ ਮਰਜੀ ਜਿਹੜਾ ਮਰਜੀ ਆਏ ਆਣ ਕੇ ਗੋਲੀ ਮਾਰ ਕੇ ਚਲ ਜੇ ਜੇ ਕੋਈ ਕਮਾਊਗਾ ਤੇ ਖਾਏਗਾ ਤੇ ਜੇ ਇਹ ਇਦਾਂ ਕਰਦੇ ਆ ਦੁਕਾਨਾ ਬੰਦ ਕਰਕੇ ਐਸਐਸਪੀ ਸਾਹਿਬ ਨੂੰ ਦੇ ਆਉਂਦੇ ਆ ਤੇ ਪੁਲਿਸ ਪੁੱਛਾਂਗੇ ਪੁਲਿਸ ਪ੍ਰਸ਼ਾਸਨ ਨੂੰ ਮੈਂ ਕਹਿ ਰਿਹਾ 1.5-2 ਘੰਟੇ ਹੋ ਗਏ ਆ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਇੱਕ ਵੀ ਕਰਮਚਾਰੀ ਇੱਥੇ ਆਉਣਾ ਉਹਨੇ ਇੱਥੇ ਜ਼ਰੂਰੀ ਨਹੀਂ ਸਮਝਿਆ ਮੈਂ ਤੇ ਇਹਨਾਂ ਨੂੰ ਕਹਿ ਰਿਹਾ ਪੁਲਿਸ ਨੂੰ ਤੱਕੇ ਆਲਰੇਡੀ ਕੰਪਲੀਟ ਨਾ ਦਿੱਤੀਆਂ ਤੇ ਆਲਰੇਡੀ ਦੱਸ ਵੀ ਚੁਕੇ ਆ ਵੀ ਆਹ ਬੰਦੇ ਆ ਤੇ ਜਿਹੜੇ ਬੰਦੇ ਨੇ ਉਹਨਾਂ ਨੂੰ ਪੁਲਿਸ ਨੇ ਆ ਬਾਹਰ ਭੇਜ ਦਿੱਤਾ ਸੋ ਸੋ ਮੈਂ ਸਾਡੇ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਤੁਹਾਡੀ ਕਾਨੂੰਨ ਵਿਵਸਥਾ ਤੁਹਾਡੀ ਸਰਕਾਰ ਆ ਜਿਹੜੀ ਇਹ ਕਾਨੂੰਨ ਵਿਵਸਥਾ ਤੇ ਬੜੀ ਫੇਲੀਅਰ ਸਾਬਤ ਹੋਈ ਆ ਸੋ ਜਿਹੜੇ ਕੋਈ ਕਰਮਚਾਰੀ ਅੱਜ ਦੇਖ ਲਓ ਤੁਸੀਂ 2 ਘੰਟੇ ਹੋ ਗਏ ਆ ਜ਼ਿੰਮੇਵਾਰ ਪ੍ਰਤੀਨਿਧਤਾ ਕਰ ਰਿਹਾ ਵਾਰਡ ਨੂੰ ਤੇ ਅਜੇ ਤੱਕ ਪੁਲਿਸ ਨੇ ਮੇਰਾ ਖਿਆਲ 2 ਮਿੰਟ ਦਾ ਰਸਤਾ ਅਜੇ ਤੱਕ ਪੁਲਿਸ ਨੇ ਇੱਥੇ ਆਉਣਾ ਜ਼ਰੂਰੀ ਨਹੀਂ ਸਮਝਿਆ ਸੋ ਮੈਂ ਮੰਗ ਕਰਦਾ ਹਾਂ ਸੀਐਮ ਸਾਹਿਬ ਕੋ ਕਿ ਜਿਹੜੇ ਵੀ ਇਹ ਕਰਮਚਾਰੀ ਜਿਹੜੇ ਡਿਊਟੀ ਤੋਂ ਆਪਣੇ ਕੰਨੀ ਕਰਤਾਉਂਦੇ ਨੇ ਇਹੋ ਜਿਹਿਆਂ ਦੇ ਖਿਲਾਫ ਕਾਰਵਾਈ ਕਰਨ ਤੇ ਜਿਹੜਾ ਇੱਥੇ ਜਿਹੜਾ ਵਾਕਿਆ ਹੋਇਆ ਵਾ ਇਹਦੀ ਕਿਸੇ ਸੀਨੀਅਰ ਅਫਸਰ ਨੂੰ ਆਪਣੇ ਮਾਰਕ ਕਰਕੇ ਐਪਲੀਕੇਸ਼ਨ ਤੇ ਇਨਵੈਸਟੀਗੇਸ਼ਨ ਕਰਾਉਣ ਵੀ ਕੌਣ ਸ਼ਖਸ ਨੇ ਜਿਹੜੇ ਇੱਥੇ ਗੋਲੀ ਚਲਾ ਗਏ ਮਤਲਬ ਲਗਾ ਸਵੇਰੇ ਕੋਈ ਸਵਾਹ ਅੱਡੇ ਦੇ ਕਰੀਬ ਅੱਲਾ ਕੈਂਟ ਤਰੰਤ ਉਹਦੇ ਥੋੜਾ ਜਿਹਾ ਵਿੱਚ ਬਾਜ਼ਾਰ ਦੇ ਵਿੱਚ ਘਰ ਹੋਣ ਕਰਕੇ ਤਾਂ ਲੱਭਾਂ ਜੇ ਮੁਸ਼ਕਲ ਆਈ ਇਹਨਾਂ ਦਾ ਕਹਿੰਦਾ ਕਿ ਕਾਹਰੇ ਤਾਂ ਕਿੰਨੀਆਂ ਗੁਲੀਆਂ ਹੁਣ ਬਰੰਦ ਦੇਖੋ ਪੰਜ ਪੰਜ ਟੋਟਲ ਪੰਜ ਨੇ ਦੋ ਤੇ ਅਣਚਲੀਆਂ ਨੇ ਤੇ ਤਿੰਨ ਜਿਹੜੇ ਚਲੀਆਂ ਨੇ ਹਾਂ ਤੇ ਤਿੰਨਾਂ ਦੇ ਨਿਸ਼ਾਨੇ ਗੇਟ ਰਹੀਂ ਇੱਕ ਤੇ ਗੇਟ ਰਹੀਂ ਪਿਆਵਾ ਤੇ ਛੱਤ ਤੋਂ ਵਜੇ ਇਹਨਾਂ ਦੇ ਘਰ ਦੇ ਉੱਤੇ ਹਾਂ ਬਾਕੀ ਸੀਸੀਟੀਵੀ ਫੁਟੇਜ ਚੈੱਕ ਕਰਕੇ ਜੋ ਵੀ ਆ ਬਾਕੀ ਕਰ ਲਈ ਆਪਾਂ ਕਰਾਂਗੇ ਜੀ ਕੋਈ ਜਾਨਵਾਲੀ ਕੋਈ ਜਾਨੀਵਾਲੀ ਨੁਕਸਾਨ ਨਹੀਂ ਹੋਇਆ ਨਹੀਂ ਜਾਨੀਵਾਲੀ ਨੁਕਸਾਨ ਹੋਦੀ ਕੋਈ ਖਬਰ ਨਹੀਂ ਆ ਤੇ ਅਫਸਰ ਵੀ ਆ ਰਹੇ ਆ ਸੀਨੀਅਰ ਸਰਾਂਮੀ ਗੱਲ ਹੋ ਗਈ ਆ ਹਾਂ ਸਾਰੇ ਮੌਕੇ ਤੇ ਪਹੁੰਚ ਰਹੇ ਆ ਹਾਂ ਤੇ ਜੋ ਹੋਇਆ ਗਿਆ ਆ ਵੇਖੇ ਹਰ ਸਮੇਂ ਟ੍ਰੈਸਿਕ ਸੈਕਸ਼ਨ ਤੇ ਮਤ ਲੈ ਕੇ ਵੀ ਅਨੁਪ੍ਰੇਸ ਕਰਨ ਦੀ ਹਰੇਕ ਕੋਸ਼ਿਸ਼ ਕਰ ਰਹੇ ਆ